ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Prabh Sidhu channel ਤੇ ਸਾਰਿਆਂ ਦਾ ਸਵਾਗਤ ਹੈ ਜੀ।
ਲਿੰਕ ਮਾਰ ਲਾਈਵ ਤੇ ਲਿੰਕ।
ਬਲੌਗ 'ਚ ਬਣੇ ਰਹੋ। ਅੱਜ ਆਪਾਂ ਜਾ ਰਹੇ ਹਾਂਗੇ ਵਿਆਹ ਬਰਨਾਲੇ ਪੈਲਸ 'ਚ ਤੇ ਬਾਪਲੇ ਤੋਂ ਬਰਾਤ ਆਊਗੀ ਆਪਣੀ ਰਿਸ਼ਤੇਦਾਰੀ 'ਚੋਂ, ਤੇ ਆਪਾਂ ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ। ਬਲੌਗ 'ਚ ਬਣੇ ਰਹੋ। ਤੇ ਗਾਉਣ ਵਾਲਾ ਆਊਗਾ ਕਹਿੰਦੇ ਨੇ ਅੱਜ। ਅੱਜ ਅਸੀਂ ਗਏ ਵਿਆਹ ਜੀ ਬਰਨਾਲੇ ਪੈਲਸ 'ਚ, ਆਪਣੇ ਬਾਪਲੇ ਤੋਂ ਬਰਾਤ ਆਊਗੀ ਤੇ ਆਪਣੇ ਚਾਚਾ ਜੀ ਦੇ ਮੁੰਡੇ ਦਾ ਵਿਆਹ ਹੈਗਾ। ਬਾਹਰੋਂ ਆਇਆ, ਆਸਟ੍ਰੇਲੀਆ ਚੋਂ ਪਹੁੰਚੇ ਨੇ, ਅੱਜ ਬਰਾਤ ਆ ਗਈ ਤੇ ਆਪਾਂ ਪੈਲਸ ਦਿਖਾਉਣੇ ਆ ਤੁਹਾਨੂੰ। ਪੈਲਸ ਦੇਖੋ, ਆਹ ਮੋਨਾ ਸਰਪੰਚ ਬੈਠੇ ਸਾਡਾ, ਤੇ ਇਹਨਾਂ ਦਾ ਵੀ ਚੈਨਲ ਬਣਿਆ ਹੋਇਆ ਫੇਸਬੁੱਕ ਤੇ ਜੀ। ਤੇ ਦੇਖੋ ਪੈਲਸ, ਤੇ ਗਾਉਣ ਵਾਲਾ ਆਊਗਾ ਹਰਜੀਤ ਹਰਮਨ ਕਹਿੰਦੇ ਨੇ ਜੀ। ਬਾਕੀ ਆਏ ਤੋਂ ਪਤਾ ਲੱਗੂ ਵੀ ਕੌਣ ਆਊਗਾ। ਉਹ ਵੈਸੇ ਆਪਾਂ ਪੁੱਛਿਆ ਵੀ ਕਹਿੰਦੇ ਹਰਜੀਤ ਹਰਮਨ ਆਊਗਾ, ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਸਾਰਾ ਬਲੌਗ, ਬਣੇ ਰਹੋ। ਇੱਧਰ ਆਪਣਾ ਲਾਣੇਦਾਰ ਬੈਠਿਆ, ਇੱਧਰ ਮੇਜਰ ਆ ਗਿਆ। ਤੇ ਪੈਲਸ ਬੱਚੇ ਫਿਰਦੇ ਨੇ ਉਰਾਂ ਪਰਾਂ ਘੁੰਮਦੇ। ਸਿੱਧੀ ਸਾਈਡ ਲੱਗੇ ਹੋਏ ਨੇ ਸਟਾਲਾਂ ਜੀ, ਤੇ ਸਟਾਲਾਂ ਲੱਗੀਆਂ ਹੋਈਆਂ ਨੇ। ਬਹੁਤ ਸੋਹਣਾ ਪੈਲਸ ਸਜਾਇਆ ਹੋਇਆ ਜੀ, ਬਹੁਤ ਵਧੀਆ ਪੈਲਸ ਹੈਗਾ। ਦੇਖੋ ਸਜਾਵਟ ਪੈਲਸ ਦੀ। ਇੱਧਰ ਸਾਰੀਆਂ ਆਪਣੀਆਂ ਇਹ ਆ ਗਈਆਂ ਸਟਾਲਾਂ ਲੱਗੀਆਂ ਹੋਈਆਂ। ਇਹ ਸਟਾਲਾਂ ਨੇ ਜੀ। ਦੇਖੋ ਜੀ ਪੈਲਸ ਦੇ ਦ੍ਰਿਸ਼, ਕਿੰਨਾ ਸੋਹਣਾ ਪੈਲਸ ਸਜਾਇਆ ਬਰਨਾਲਾ। ਬਰਨਾਲੇ ਤੋਂ ਜਦੋਂ ਆਪਾਂ ਮੋਗੇ ਵਾਲੇ ਰੋਡ ਜਾਂਦੇ ਆ ਨਾ, ਬਰਨਾਲਾ ਨਿਕਲਣ ਸਾਰ ਤੇ ਰੋਡ ਦੇ ਉੱਪਰ ਪੈਲਸ ਹੈ ਇਹ। ਦੇਖੋ ਜੀ ਕਿੰਨਾ ਸੋਹਣਾ ਸਜਿਆ ਹੋਇਆ ਪੈਲਸ। ਪੈਲਸ ਦੇ ਦ੍ਰਿਸ਼ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਤੇ ਗਾਹਾਂ ਆਪਾਂ ਤੁਹਾਨੂੰ ਦਿਖਾਵਾਂਗੇ ਫੇਰ। ਪੈਲਸ ਦੇਖੋ ਕਿੰਨੀ ਸੋਹਣੀ ਸਜਾਵਟ ਹੋਈ ਹੈ ਪੈਲਸ ਦੀ। ਬੈਠੇ ਜਾਸਨ।
ਹੋਰ ਤੇਰੀ ਤੇ ਢੋਲ ਮੇਰੇ ਲੁੰਗੀਏ, ਤੇਰੀ ਤੇ ਢੋਲ ਮੇਰੇ ਲੁੰਗੀਏ।
ਅਸੀਂ ਕਿਉਂ ਪਰਦੇਸੀ ਹੋਏ, ਸਾਡੇ ਦਿਲ ਤੋਂ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਰੇ ਛੱਡਣੇ ਸੌਖੇ ਨੀ ਜਨਾਬ ਛੱਡਣ ਵੇਲੇ ਰੋਏ। ਸਾਡੇ ਦਿਲ ਤੋਂ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਸਾਡੇ ਦਿਲ ਤੋਂ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਤੇਰੇ ਕਦਮਾਂ ਚੋਂ ਸੱਚ ਦਾ ਲੱਗਦਾ ਏ, ਤੇ ਬਿਮਾਰੀਆਂ ਮੇਰਾ ਕੰਮ ਏ। ਤੇਰੇ ਕਦਮਾਂ ਚੋਂ ਸੱਚ ਦਾ ਲੱਭਦਾ ਏ, ਤੇ ਬਿਮਾਰੀਆਂ ਮੇਰਾ ਕਾਲੇ ਕਾਲੇ ਦਿਲ ਦੇ ਕੇ, ਕਾਲੇ ਕਾਲੇ ਦਿਲ ਦੇ ਕੇ ਸਾਡਾ ਸੋਹਣਿਆ ਤੋਂ ਮੰਗਿਆ ਕਿਹੜਾ, ਸਾਡਾ ਦਿਲ ਨੂੰ ਸੁਣਾ ਦੇ ਸੱਜਣਾ, ਤੇਰੇ ਵਿੱਚ ਦਮ ਤੱਕਿਆ, ਸਾਡਾ ਦਿਲ ਨੂੰ ਸੁਣਾ ਦੇ ਸੱਜਣਾ, ਤੇਰੇ ਵਿੱਚ ਦਮ ਤੱਕਿਆ। ਸਾਡੇ ਮੁਲਕ ਅਸੀਂ ਮੁਲਕ ਮੋੜ ਗਏ, ਹੋਵੇ ਕੇ ਗੌੜ ਗਏ। ਸਾਡੇ ਮੁਲਕ ਕੋਈ ਆਵੇ, ਅਸੀਂ ਮੁਲਕ ਮੋੜ ਗਏ, ਤੇਰੀਆਂ ਰਵਿੰਦਰ ਦੇ ਅਸੀਂ ਕੇ ਗੌੜ ਗਏ। ਮੇਰਾ ਚੰਨ ਬਣ ਕੇ, ਮੇਰਾ ਚੰਨ ਬਣ ਕੇ ਤੇਰਾ ਮੁਖ ਕਿਆ, ਸਾਡਾ ਦਿਲ ਸੁਣਾ ਦੇ ਸੱਜਣਾ, ਤੇਰੇ ਵਿੱਚ ਦਮ ਤੱਕਿਆ, ਸਾਡਾ ਦਿਲ ਸੁਣਾ ਦੇ ਸੱਜਣਾ।